ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ 'ਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ। ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਪਸ਼ੂ ਦੀ ਆਪਣੀ ਜ਼ਰੂਰ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਸ਼ੁਕਰ ਹੈ ਰੱਬ ਦਾ।
ਚਲੋ ਵਧੀਆ, ਸ਼ੁਕਰ ਹੀ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਗੁਰਲਾਲ ਸਿੰਘ, ਪਿੰਡ ਜਸਰਾਉ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 98098934।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਟੋਟਲ ਚਾਰ ਗਾਵਾਂ?
ਹਾਂਜੀ, ਚਾਰ ਗਾਈਆਂ ਜੀ, ਇੱਕ ਮੱਝ ਹੀ ਉਹ ਵਿਕ ਗਈ ਤੁਹਾਡੇ ਆਉਣ ਤੋਂ ਪਹਿਲਾਂ।
ਅੱਛਾ, ਮੱਝ ਪਹਿਲਾਂ ਵਿਕ ਗਈ।
ਹਾਂਜੀ।
ਚਾਰ ਗਾਵਾਂ, ਚਾਰੇ ਦੀਆਂ ਚਾਰੇ ਸੂਈਆਂ?
ਚਾਰੇ ਸੂਈਆਂ ਜੀ, ਬਿਲਕੁਲ ਤਾਜ਼ੀਆਂ ਸੂਈਆਂ ਵਾ, ਕੋਈ ਦੋਵਾਂ ਦੋ ਚੌਂ ਚੌਂ ਪੰਜਾਂ ਦਿਨਾਂ ਦੀਆਂ ਬਸ ਇੱਥੇ ਕੀ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਆ, ਇਹ ਤੋਂ ਹੀ ਕਰ ਲਈਏ।
ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਅੱਜ 3 ਦਿਨ ਹੋਏ ਜੇ ਸੂਈ ਨੂੰ, 15 ਤੋਂ 16 ਕਿਲੋ ਬੋਲਾ ਇਹਦੇ ਥੱਲੇ ਤਿਆਰ ਹੋਊਗਾ।
ਤਿਆਰ ਜਿਹੜਾ?
ਹਾਂਜੀ, ਕੋਈ ਦੋ ਟਾਈਮ ਚੋਵੇ ਭਾਵੇਂ ਚਾਰ ਟਾਈਮ ਚੋਵੇ, ਆਪਦੀ ਤਸੱਲੀ ਕਰਕੇ ਫੇਰ ਖੜੇ।
ਤੇ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ 20 ਕਿਲੋ ਕਰ ਜੂਗੀ, ਜੇ ਤੇ ਸਿਆਲ ਹੁੰਦਾ ਫਿਰ ਤੇ 24-25 ਕਰ ਜਾਣਾ ਸੀ।
ਅੱਛਾ।
ਹੁਣ ਵੀ 20 ਕਿਲੋ ਆਰਾਮ ਨਾਲ ਦੇਈ ਜਾਊਗੀ।
ਤੇ ਸੂਆ ਕਿੰਨਵਾਂ?
ਸੂਆ ਪਹਿਲਾ ਜੀ, ਮੂੰਹ ਛੇ ਦੰਦ ਜੀ।
ਅੱਛਾ, ਮੂੰਹ ਛੇ ਦੰਦ, ਸੂਆ ਪਹਿਲਾ ਹੈ।
ਹਾਂਜੀ।
ਤੇ ਹੁਣ 14-15 ਲੀਟਰ, 15 ਲੀਟਰ ਦੇ ਲਾਗੇ ਬੰਨੇ ਬੋਲਾ ਤਿਆਰ ਹੈ।
15 ਕਿਲੋ ਕੋਈ ਦੋ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜੇ ਆਪਣਾ।
ਤੋਰੋ ਫਿਰ ਇੱਕ ਵਾਰੀ। ਇਹ ਆ ਵੀ ਇਹਨੂੰ ਰੱਸੀ ਦੀ ਆਦਤ ਨਹੀਂ ਆ, ਪਿੱਛੋਂ ਜਿਹੜੀ ਕਹਿੰਦੇ ਵੀ ਖੁੱਲੀ ਰਹਿੰਦੀ ਸੀ ਉੱਥੇ। ਬਾਕੀ ਆਈ ਪਿੱਛੋਂ ਚੰਗੀ ਜਗ੍ਹਾ ਤੋਂ ਆ, ਚੰਗੀ ਸਾਂਭ ਵਾਲੇ ਘਰੋਂ ਆਈ ਆ। ਤੇ ਬਾਕੀ ਸੋਹਣੀ ਵੈੜ ਆ, ਰੰਗ ਰੂਪ ਦੀ ਵੀ ਚੰਗੀ ਆ ਤੇ ਹੈਗੀ ਵੀ ਕ੍ਰੋਸ ਪੰਚ ਆ। ਤੇ ਇਹ ਆ ਵੀ ਤਾਜੀ ਸੂਈ ਆ, ਸਾਰੀਆਂ ਗਰਮੀਆਂ ਨੇ ਦੁੱਧ ਚਵਾਈ ਜਾਣਾ। ਉਮਰ ਦੇ ਹਿਸਾਬ ਨਾਲ ਚਲੋ ਕੱਦ ਕਾਠ ਬੇਲ ਦੀ ਚੰਗੀ ਆ।
ਉਹਨਾਂ ਵੀਰਾਂ ਦਾ ਸਮਾਲ ਫਾਰਮ ਸੀ, ਉਹਨਾਂ ਥੋੜੇ ਕੁ ਡੰਗਰ ਰੱਖੇ, ਘਰੇ ਹੀ ਖੁੱਲੇ ਛੱਡੇ ਸੀ।
ਆ ਥਣ ਦੇਖ ਅਜੇ 19-21 ਭਲਾ ਵੀ ਹਵਾਨੇ ਤੇ ਜਿਹੜੀਆਂ ਹੈਗੀਆਂ ਵਾ।
ਤਾਂ ਕਰਕੇ ਰੱਸੀ ਦੀ ਥੋੜੀ ਜਿਹੀ ਪਰ ਥਣ ਵੇਖ ਲਓ, ਪਹਿਲੇ ਨੂੰ ਏਡਾ
ਤੇ ਥਣ ਪ੍ਰੋਪਰ ਹੱਥ ਦੀ ਚਵਾਈ ਵਾਲਾ, ਪਸਮਾ ਕੇ ਜਿਹੜਾ ਹੋਰ ਵਧੀਆ ਥਣ ਕਰ ਜਾਣਾ ਇਹਨੂੰ। ਤੇ ਆ ਸੂਆ ਦੇ ਹਵਾਨਾ ਦੇਖ ਸਕਦੇ ਜੇ ਇਹਦਾ ਇੱਕ ਵਾਰੀ। ਠੀਕ ਹੈ, ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਹਰਪ੍ਰੀਤ ਜੀ ਇਹਦਾ 80,000 ਕਰਦੇ ਆ।
ਅੱਛਾ।
ਹਾਂਜੀ, 3000 ਛੋਟ ਕਰ ਦਾਂਗੇ, 77,000 ਦੀ ਦੇ ਦਾਂਗੇ।
77,000 ਦੀ ਦੇ ਦੋਗੇ?
ਹਾਂਜੀ।
ਚਲੋ ਬਾਕੀ ਮੌਕੇ ਤੇ ਕਰ ਦੋਗੇ।
ਹੋਰ ਕਰ ਦਾਂਗੇ ਮੌਕੇ ਤੇ ਮਾਣ ਤਾਨ, ਕੋਈ ਗੱਲ ਨਹੀਂ।
ਠੀਕ ਹੈ ਜੀ। ਬਾਕੀ ਇੱਕ ਵਾਰੀ ਫੇਰ ਤੋਂ ਦੇਖ ਸਕਦੇ ਜੇ, ਸੋਹਣੀ ਵੈੜ ਆ, ਜੰਮੀ ਪਲੀ ਚੰਗੀ ਆ। ਬੱਚਾ ਕੀ ਉਤਰਾ ਇਹਦੇ ਮਗਰ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਹੈ। ਹਾਂਜੀ। ਬੱਚੇ ਹੁਣੇ ਤੁਹਾਨੂੰ ਵਿਖਾ ਦਿੰਦੇ ਇਕੱਠੇ, ਉਹ ਬੱਝੇ ਆ ਬੱਚੇ।
ਤੇ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਊਗਾ ਤੇ ਮਾਨਤਾਨ ਤੇ ਮੌਕੇ ਤੇ ਖੁੱਲਾ ਹੋਣਾ ਹੀ ਹੈ ਹਨਾ, ਸੌਦਾ ਆਪੇ ਮੌਕੇ ਤੇ ਹੋ ਜਾਊਗਾ, ਕੋਈ ਵੈੜ ਦੇ ਹਿਸਾਬ ਨਾਲ ਮੁੱਲ ਲਾਵੇ ਹਨਾ।
ਕੋਈ ਨਹੀਂ, ਮਾਨ ਤਾਨ ਕਰ ਉਹ ਤੇ ਕੋਈ ਗੱਲ ਨਹੀਂ, ਹੋ ਹੀ ਜਾਣਾ। ਹਾਂਜੀ ਹਾਂਜੀ
ਬਾਕੀ ਇਹ ਆ ਵੀ ਚਲੋ ਨਵੀਂ ਵੈੜ ਆ, ਗਾਂ ਵੀ ਚਾਰ ਸੂਏ ਚੋਣ ਵਾਲੀ ਆ ਤੇ ਬਾਕੀ ਦੁੱਧ ਵੀ ਇਹਨੇ ਚੰਗਾ ਕੱਢੀ ਜਾਣਾ।
ਹਾਂਜੀ।
ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਦੂਜਾ ਸੂਆ ਜੇ, ਮੂੰਹ ਚਾਰ ਦੰਦ ਜੇ, 32 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ, 10 ਦਿਨਾਂ ਦੀ ਸੂਈ ਹੈ।
ਹਾਂਜੀ। ਅੱਛਾ, ਮੌਕੇ ਤੇ ਤਿਆਰ 32 ਲਈ।
32 ਕਿਲੋ ਕੋ ਦੋ ਟਾਈਮ ਭਾਵੇਂ ਚਾਰ ਟਾਈਮ ਪੰਜ ਟਾਈਮ ਚੋ ਕੇ ਲੈ ਜੇ, ਜਿੰਨਾ ਚਿਰ ਕਿਸੇ ਦੀ ਤਸੱਲੀ ਨਹੀਂ ਹੁੰਦੀ ਚੋਈ ਜਾਵੇ।
ਅੱਛਾ ਅੱਛਾ, ਮਤਲਬ ਇੱਥੋਂ ਤਸੱਲੀ ਕਰਕੇ ਲੈ ਜਾਓ।
ਹਾਂਜੀ, ਇੱਥੋਂ ਤਸੱਲੀ ਕਰਕੇ ਖੜੇ, ਮੁੜ ਕੇ ਫੋਨ ਨਾ ਕੋ ਕਰੇ।
ਅੱਛਾ, ਰਾਜੀ ਖੁਸ਼ੀ ਦਾ ਕਰੇ।
ਹਾਂ ਹਾਂਜੀ ਹਾਂਜੀ ਹਾਂਜੀ, ਗੱਲ ਆਵਾ ਨਾ ਕੋ ਦਵੇ ਮੁੜ ਕੇ।
ਤੇ ਇਹ ਆ ਵੀ
ਇੱਥੋਂ ਭਾਵੇਂ 5 ਦਿਨ ਚੋਵੇ, ਭਾਵੇਂ 10 ਦਿਨ ਚੋਵੇ, ਬਿਲਕੁਲ 5000 ਸਾਈ ਪਾ ਦੇ ਸੌਦਾ ਕਰਕੇ ਸਾਡੇ ਨਾਲ, ਤੇ 10 ਦਿਨ ਭਾਵੇਂ ਚੋਈ ਜਾਵੇ, 32 ਕਿਲੋ ਹੋਊ ਤੇ ਲੈ ਜੇ, ਨਹੀਂ ਤੇ ਨਾ ਖੜੇ।
ਅੱਛਾ ਅੱਛਾ, ਠੀਕ ਹੈ। ਤੇ ਬੱਚਾ
ਸਾਢੇ 32 ਹੋ ਜਾਊਗਾ, ਸਾਢੇ 31 ਨਹੀਂ ਹੁੰਦਾ।
ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਵੱਛੀ ਜੇ, 15 ਕੁ ਦਿਨਾਂ ਦੀ ਸੂਈ ਜੇ, 10 ਤੋਂ 15 ਦਿਨਾਂ ਦੇ ਲਾਗੇ ਬੰਨੇ।
ਇਹਦੇ ਮਗਰ ਵਿੱਚ। ਠੀਕ ਹੈ, ਤੋਰੋ ਹੈ ਕਰੀ ਫਿਰ ਇਹਨੂੰ।
ਹਾਂਜੀ,
ਬਾਕੀ ਸੂਈ ਸਵਾਈ ਹੈ, ਦੁੱਧ ਦੀ ਚਵਾਈ ਜਿਹੜੀ ਹੋ ਜਾਣੀ ਆ ਉਹ ਤੁਸੀਂ ਆਪਣੀ ਤਸੱਲੀ ਕਰਕੇ ਲੈ ਜਾਣੀ। 32 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਤਿਆਰ ਆ ਮੌਕੇ ਤੇ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਹੈ ਤੇ ਰੰਗ ਰੂਪ ਦੀ ਵੀ ਚੰਗੀ ਹੈ। ਬਾਕੀ ਹੁਣ ਮੌਸਮ ਦਾ ਫਰਕ ਪੈ ਗਿਆ ਵਾ ਅੱਗੇ ਨਾਲੋਂ, ਹੁਣ ਪੱਖਿਆਂ ਦੀਆਂ ਹਵਾਵਾਂ ਠੰਡੀਆਂ ਹੋ ਗਈਆਂ ਵਾ ਜਿਹੜੀਆਂ। ਹੁਣ ਇਹ ਆ ਵੀ ਪੱਖੇ ਥੱਲੇ ਕੋਈ ਏਡੀ ਗੱਲ ਨਹੀਂ ਹੁੰਦੀ ਗਾਵਾਂ ਨੂੰ। ਬਾਕੀ ਆ ਪੂਰੇ ਹਵਾਨੇ ਦੇ ਆਪਾਂ ਬਰੀਕ ਬਰੀਕ ਨਾੜਾਂ ਜਿਹੜੀਆਂ ਦੀਆਂ ਦੇਖ ਸਕਦੇ ਆ। ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਥਣ ਥੁਣ ਵੀਰ ਜੀ ਸਾਰੇ ਓਕੇ ਆ?
ਸਾਰੇ ਓਕੇ, ਸਾਰੇ ਓਕੇ। ਕੋ ਭਾਵੇਂ ਲੀਟਰਾਂ ਨਾਲ ਚੋਲੇ, ਭਾਵੇਂ ਗਲਾਸਾਂ ਨਾਲ ਚੋਲੇ, ਕੋਈ ਟੈਨਸ਼ਨ ਨਹੀਂ ਹੋਈ।
ਅੱਛਾ
ਉਦਾਂ ਆਹ ਪੰਨਾ ਥੋੜਾ ਜਿਹਾ ਹੌਲਾ ਰੱਖਦੀ ਆ, ਪਰ ਦੁੱਧ ਬਰਾਬਰ ਹੀ ਆ।
ਅੱਛਾ, ਦੁੱਧ ਬਰਾਬਰ ਆ।
ਹਾਂਜੀ,
ਤੇ ਮੁੱਲ ਫਿਰ?
ਇਹਦਾ ਸੌਦਾ ਚੱਲਣ ਦਿਆ, ਉਹ ਵੀਰ ਬੈਠੇ, ਇਹਦਾ ਫੋਨ ਤੇ ਕਰਦੇ ਆ।
ਅੱਛਾ, ਇਹਦਾ ਇਹ ਵੀ ਕੋਈ ਫੋਨ ਲਾ ਕੇ ਪੁੱਛ ਲੈ।
ਹਾਂਜੀ, ਫੋਨ ਲਾਵੇ, ਗਾਈ ਦੇ ਹਿਸਾਬ ਨਾਲ ਮੁੱਲ ਲਾਵੇ, ਦੇ ਦਾਂਗੇ।
ਅੱਛਾ, ਠੀਕ ਹੈ ਵੀ ਅਜੇ ਕੋਈ ਸੌਦਾ ਹੋਇਆ ਨਹੀਂ, ਅਜੇ ਕੁਛ ਨਹੀਂ ਹੋਇਆ, ਤੇ ਕੋਈ ਫੋਨ ਲਾਵੇ ਆਪੇ ਫਿਰ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ, ਨਹੀਂ ਅਜੇ ਕਨਫਰਮ ਨਹੀਂ ਹੋਇਆ, ਚੱਲਣ ਦਿਆ ਵਾ। ਹਾਂਜੀ ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਜਿਹੜੀ ਤੀਸਰੇ ਨੰਬਰ ਤੇ ਜਰਸੀ ਆ ਗਈ ਫਿਰ।
ਹਾਂਜੀ, ਇਹ ਦੂਜਾ ਸੂਆ ਜੇ, ਤੇ ਇਹਨੂੰ ਸੂਈ ਨੂੰ ਅੱਜ 6 ਦਿਨ ਹੋ ਗਏ ਜੀ।
ਹਾਂਜੀ। ਅੱਛਾ
ਇਹਦੇ ਥੱਲੇ 14 ਕਿਲੋ ਹੋਣਾ ਵਾ ਦੁੱਧ ਵਾਲੇ ਕੋ ਬੋਲਾ ਲਾ ਲੇ।
ਅੱਛਾ, ਤੇ ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਦੁੱਧ 15-16 ਕਿਲੋ ਤਾਂ ਆਰਾਮ ਨਾਲ ਕਰੀ ਜਾਊਗੀ।
ਤੋਰੋ ਹਾਂ ਫਿਰ। ਬਾਕੀ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਉਸ ਹਿਸਾਬ ਨਾਲ ਹੀ ਇਹਦਾ ਵੀ ਕੱਦ ਆ।
ਆਹੋ, ਕੱਦ ਦਾ ਆਪਣਾ ਆਈਡੀਆ ਲਾ ਲੇ ਵੀਡੀਓ ਦੇ ਵਿੱਚ ਹੀ।
ਹਾਂਜੀ। ਬਾਕੀ ਥੱਲੇ HF ਗਾਵਾਂ ਨੂੰ ਵੀ ਕੱਟਦੀ ਆ, ਕੱਦ ਇਹਦਾ ਹਿਸਾਬ ਦਾ ਹੀ ਆ, ਜਿੱਡੀਆਂ ਕਿ ਜਰਸੀਆਂ ਹੁੰਦੀਆਂ ਵਾ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ 55,000 ਹੈ, 52,000 ਦੀ ਦੇ ਦਾਂਗੇ।
ਅੱਛਾ, 52,000 ਦੀ ਦੇ ਦੋਗੇ।
ਹੋਰ ਮੌਕੇ ਤੇ ਮਾਣ ਤਾਨ ਕਰਦਾ, ਕੋਈ ਫੋਨ ਲਾਵੇ ਕੋਈ ਵੀਰ।
ਠੀਕ ਆ।
ਹਾਂਜੀ।
ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੱਛੀ ਜੇ।
ਅੱਛਾ, ਇਹਦੇ ਮਗਰ ਵੱਛੀ ਆ।
ਹਾਂਜੀ।
ਠੀਕ ਹੈ। ਉਹ ਬੱਚੇ ਦਿਖਾਈ ਦਈਏ ਇੱਕ ਵਾਰੀ।
ਹਾਂਜੀ।
ਇਹਦੀ ਕਾਲੀ ਵੱਛੀ ਜੀ ਜਿਹੜੀ ਹੁਣ ਆਹ ਦੇਖ ਸਕਦੇ ਨਾੜੂ ਜਿਹੜਾ ਉਹਦਾ ਨਾਲ ਹੀ, ਤੇ ਆ ਪਹਿਲੇ ਨੰਬਰ ਵਾਲੀ ਦਾ ਵੀ ਨਾੜੂ ਜਿਹੜਾ ਨਾਲ ਹੀ ਆ।
ਇਹਦੀ ਕਾਲੀ ਵੱਛੀ ਜੇ ਆ ਪਹਿਲੇ ਨੰਬਰ ਵਾਲੀ ਦਾ ਜੇ ਨਾੜੂ ਨਾਲ ਹੀ ਆ, ਪਹਿਲੇ ਨੰਬਰ ਵਾਲੀ ਦਾ ਨਾੜੂ ਨਾਲ ਹੀ ਆ। ਤੇ ਆ 2 ਨੰਬਰ ਵਾਲੀ ਦੀ ਜੇ ਆ।
ਤੇ ਆਹ 2 ਨੰਬਰ ਵਾਲੀ ਜਿਹਦੇ ਕੋਲ 32 ਲੀਟਰ ਦੁੱਧ ਤਿਆਰ ਆ, ਉਹਦੇ ਮਗਰ ਵੱਛੀ ਆ, ਤੇ ਮਗਰ ਵੱਛੀ ਵੀ ਚੰਗੀ ਆ ਜਿਹੜੀ। ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ, ਇਹ ਵੀ ਜਰਸੀ ਕ੍ਰੋਸ 'ਚ ਹੀ ਆ।
ਹਾਂਜੀ। ਇਹਨੂੰ ਮਹੀਨੇ ਦੇ ਲਾਗੇ ਬੰਨੇ ਹੋ ਗਏ ਹੋਣਗੇ ਸੂਈ ਨੂੰ, ਕੋਈ 2 ਦਿਨ ਵੱਧ ਵੀ ਹੋ ਸਕਦੇ, ਘੱਟ ਵੀ ਹੋ ਸਕਦੇ ਆ।
ਅੱਛਾ ਅੱਛਾ, ਬੱਚਾ ਨਹੀਂ ਹੈਗਾ ਇਹਦਾ।
ਬੱਚਾ ਇਹਦਾ ਮਰ ਗਿਆ ਜੇ। ਦੁੱਧ ਇਹਦੇ ਥੱਲੇ 12 ਕਿਲੋ ਹੈਗਾ ਜੇ, ਮੂੰਹੋਂ ਚਾਰ ਦੰਦ ਜੇ, ਪਹਿਲਾ ਸੂਆ ਜੇ।
ਅੱਛਾ, ਤੋਰੋ ਫਿਰ ਇੱਕ ਵਾਰੀ ਨਾ। ਆਹ ਥਣ ਇਹਦੇ ਵੀ ਦੇਖ ਸਕਦੇ ਜੀ।
ਠੰਡੀ ਠੰਡੀ ਬੜੀ ਹੈ, ਜਿੱਦਾਂ ਮਰਜੀ ਜਿੱਧਰ ਦੀ ਮਰਜੀ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਠੀਕ ਆ ਜੀ। ਬਾਕੀ ਦੁੱਧ 12 ਲੀਟਰ ਹੈਗਾ ਪੱਕਾ ਇਹਦੇ ਕੋਲ।
ਇਹ ਥੋੜਾ ਜਿਹਾ ਅਡਰ ਘੱਟ ਵਿਖਾਉਂਦੀ ਆ, ਦੁੱਧ ਕੋ ਆਪਣਾ 2 ਟਾਈਮ ਚੋ ਕੇ ਨਿੱਗਰ ਬਹਾਨੇ ਦੀ ਆ।
ਠੀਕ ਆ, ਨਿੱਗਰ ਹਵਾਨੇ ਦੀ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ 38,000 ਹੈ, 2000 ਛੱਡ ਦਾਂਗੇ, 36,000 ਦੀ ਦੇ ਦਾਂਗੇ।
38,000, 36,000 ਦੀ।
ਹਾਂਜੀ।
ਚਲੋ ਫਿਰ ਮੌਕੇ ਤੇ ਹੋਰ ਹੋ ਜਾਊਗਾ।
ਹੋਰ ਕੋਈ ਗੱਲ ਨਹੀਂ, ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ ਆਪਣੀ ਸੋਏ ਡੰਗਰ ਆ, 2-4 ਟਾਈਮ ਚੋ ਕੇ ਖੜਨ, ਤਸੱਲੀ ਕਰਕੇ ਆਪਦੀ ਖੜਨ।
ਤਸੱਲੀ ਕਰਕੇ ਖੜੋ ਹਨਾ, ਜੋ ਵੀ ਆ ਇੱਥੋਂ ਹੀ ਆਪਣਾ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।